ਉਹ ਵੀ ਤਸ਼ਰੀਫ ਫਰਮਾ ਨੇ। ਮੁਖਤਿਆਰ ਰਾਏ ਜੀ, ਉਹ ਵੀ ਤਸ਼ਰੀਫ ਫਰਮਾ ਨੇ। ਜਸਵੀਰ ਰਾਏ ਜੀ ਹੈ ਨਾ? ਹਾਂ, ਮੈਂ ਗੁਸਤਾਖੀ ਲਈ ਮਾਫੀ ਚਾਹੁੰਦਾ ਜੀ, ਕਈ ਵਾਰੀ ਨਾਮ ਸਕਿਪ ਸਕਿਪ ਕਰ ਜਾਂਦਾ ਹੈ, ਪਰ ਤੁਹਾਡੇ ਚਿਹਰੇ ਸਭ ਦੇ ਯਾਦ ਨੇ ਔਰ ਸਭ ਦੀ ਰਿਸਪੈਕਟ ਹੈ ਦਿਲ ਦੇ ਵਿੱਚ ਬਹੁਤ ਵੱਡੀ। ਮਹਿੰਦਰ ਮਹੇੜੂ ਜੀ, ਵੱਡੇ ਭਾਜੀ ਬੂਟਾ ਮੁਹੰਮਦ ਜੀ, ਦਿਲਬਰ ਬੱਲੀ ਜੀ, ਸਾਰਾ ਪਰਿਵਾਰ, ਨਰਿੰਦਰ ਬੰਗਾ ਜੀ, ਬਾਬਾ ਮੰਗਾ ਜੀ, ਮੰਗਾ ਜੀ ਤੇ ਵੈਰਸੀਆਂ ਵਾਲੀ ਸਰਕਾਰ ਵੱਲੋਂ ਵੀ ਹਾਜ਼ਰੀ ਲੱਗੀ ਹੈ। ਮੈਂ ਉਹਨਾਂ ਦਾ ਆਸ਼ੀਰਵਾਦ ਸਾਰੀ ਸੰਗਤ ਨੂੰ ਮਿਲਿਆ। ਮੈਂ ਇੱਕ ਅੱਧੇ ਗੀਤ ਦੇ ਨਾਲ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕਰੂੰਗਾ। ਮੈਂ ਇੰਨੇ ਵੱਡੇ ਵੱਡੇ ਫਨਕਾਰ ਜਿਨ੍ਹਾਂ ਦੇ ਕਦਮਾਂ ਦੇ ਵਿੱਚ ਚੱਲ ਕੇ ਅਸੀਂ ਗਾਉਣਾ ਸਿੱਖਿਆ, ਸ਼੍ਰੀ ਹੰਸਰਾਜ ਹੰਸ ਜੀ, ਮਤਲਬ ਜੇ ਮੈਂ ਪਹਿਲੀ ਵਾਰ ਕਿਤੇ ਗਾਇਆ ਖੜ ਕੇ ਤਾਂ ਨਾ ਧੁੱਪ ਰਹਿਣੀ ਨਾ ਛਾਂ ਬੰਦਿਆਂ, ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਹਰ ਸ਼ੈ ਨੇ ਆਖਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਂ ਬੰਦਿਆ। ਉੱਥੋਂ ਸ਼ੁਰੂ ਕੀਤਾ ਸੀ ਮੈਂ। ਸੋ ਮੈਂ ਅੱਜ ਪਾਣੀ ਦੀਆਂ ਛੱਲਾਂ ਦੇ ਨਾਲ ਤੁਹਾਡੇ ਮੁਖਾਤਿਬ ਹੋਊਂਗਾ ਜੀ, ਇੱਕ ਛੋਟਾ ਜਿਹਾ ਗੀਤ ਗਾਊਂਗਾ। ਉਸ ਤੋਂ ਬਾਅਦ ਫਿਰ ਜੋ ਵੀ ਕਿਸੇ ਕਲਾਕਾਰ ਦੀ ਹਾਜ਼ਰੀ ਹੈ, ਸਾਡੇ ਜੈਲੀ ਸਾਹਿਬ ਹੋਣੀ ਬੈਠੇ ਹੋਏ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਹਾਡਾ ਟਾਈਮ ਮੈਂ ਲੈ ਗਿਆ ਵਿੱਚੋਂ। ਆਪਾਂ ਕਿਤੇ ਕੱਲੇ ਬਹਿ ਕੇ ਦਿਲ ਦੇ ਦਰਦ ਵੰਡਾਈਏ, ਤੂੰ ਹੋਵੇਂ ਇੱਕ ਮੈਂ ਹੋਵਾਂ, ਕੁੱਲ ਦੁਨੀਆ ਨੂੰ ਭੁੱਲ ਜਾਈਏ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ,
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਮੋਰਾਂ ਦੀ ਰੁਣ ਝੁਣ ਹੋਵੇ, ਚਿੜੀਆਂ ਦੀਆਂ ਚਹਿਕਾਂ ਹੋਵਣ, ਪੌਣਾਂ ਵਿੱਚ ਘੁਲੀਆਂ ਨਾਜ਼ੁਕ ਕਲੀਆਂ ਦੀਆਂ ਮਹਿਕਾਂ ਹੋਵਣ। ਓ ਮੋਰਾਂ ਦੀ ਰੁਣ ਝੁਣ ਹੋਵੇ, ਚਿੜੀਆਂ ਦੀਆਂ ਚਹਿਕਾਂ ਹੋਵਣ, ਪੌਣਾਂ ਵਿੱਚ ਘੁਲੀਆਂ ਨਾਜ਼ੁਕ ਕਲੀਆਂ ਦੀਆਂ ਮਹਿਕਾਂ ਹੋਵਣ। ਰਿਮ ਝਿਮ ਜਈ ਹੋਈ ਹੋਵੇ, ਤੂੰ ਹੋਵੇਂ ਮੈਂ ਹੋਵਾਂ, ਹੋਰ ਨਾ ਕੋਈ ਹੋਵੇ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਉਮਰੋਂ ਲਮੇਰੀ ਹੋ ਜਰਾ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਪੁੰਨਿਆਂ ਦਾ ਚੰਨ ਵੀ ਆਪਣੇ ਜੋਬਨ ਤੇ ਆਇਆ ਹੋਵੇ, ਮਸਤੀ ਵਿੱਚ ਆ ਕੇ ਸਾਰਾ ਆਲਮ ਨਸ਼ਿਆਇਆ ਹੋਵੇ। ਓ ਪੁੰਨਿਆਂ ਦਾ ਚੰਨ ਵੀ ਆਪਣੇ ਜੋਬਨ ਤੇ ਆਇਆ ਹੋਵੇ, ਮਸਤੀ ਵਿੱਚ ਆ ਕੇ ਸਾਰਾ ਆਲਮ ਨਸ਼ਿਆਇਆ ਹੋਵੇ। ਮਸਤੀ ਹੀ ਮਸਤੀ ਹੋਵੇ, ਤੂੰ ਹੋਵੇਂ ਮੈਂ ਹੋਵਾਂ, ਇੱਕ ਰੱਬ ਦੀ ਹਸਤੀ ਹੋਵੇ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਸੁੱਤੀ ਪਈ ਹੋਵੇ ਕਾਇਨਾਤ।
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ।
ਥਿੰਦ ਸਾਹਿਬ, ਜੀਤ ਭਾਜੀ, thank you, thank you ਜੀ, thank you,
ਆ ਜਾ ਅੱਜ ਲਿਖ ਹੀ ਦਈਏ ਇੱਕ ਦੂਜੇ ਨਾਲ ਜ਼ਿੰਦਗਾਨੀ, ਉਮਰਾਂ ਲਈ ਰਹਿ ਜਾਂਦੀ ਏ ਕੋਈ ਨਾ ਕੋਈ ਪਿਆਰ ਨਿਸ਼ਾਨੀ। ਹੋ ਆ ਜਾ ਅੱਜ ਲਿਖ ਹੀ ਦਈਏ ਇੱਕ ਦੂਜੇ ਨਾਲ ਜ਼ਿੰਦਗਾਨੀ, ਉਮਰਾਂ ਲਈ ਰਹਿ ਜਾਂਦੀ ਏ ਕੋਈ ਨਾ ਕੋਈ ਪਿਆਰ ਨਿਸ਼ਾਨੀ। ਐ ਮੇਰੇ ਦਿਲਬਰ ਜਾਨੀ, ਤੂੰ ਹੋਵੇਂ ਮੈਂ ਹੋਵਾਂ, ਇੱਕ ਸਾਡੀ ਪਿਆਰ ਨਿਸ਼ਾਨੀ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਉਮਰੋਂ ਲਾ ਮੇਰੀ ਹੋ ਜਰਾ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਹੋ ਤੂੰ ਹੋਵੇਂ ਮੈਂ ਹੋਵਾਂ, ਹੋ ਤੂੰ ਹੋਵੇਂ ਮੈਂ ਹੋਵਾਂ, ਹਾਂ ਤੂੰ ਹੋਵੇਂ ਮੈਂ ਹੋਵਾਂ।
thank you ਜੀ, ਬਹੁਤ ਬਹੁਤ ਸ਼ੁਕਰੀਆ। ਮੇਰੀ ਇੰਨੀ ਹਾਜ਼ਰੀ ਕਬੂਲ ਕਰਿਓ ਪਲੀਜ਼, ਪਲੀਜ਼, ਪਲੀਜ਼। ਆਓ ਜੀ, ਆਓ ਜੀ, ਆ ਜਾਓ। Thank you, thank you so much, thank you so much.
ਇੱਕ ਵਾਰੀ ਪੁਰਜ਼ੋਰ ਤਾਲੀਆਂ ਵਜਾ ਦਿਓ ਪਲੀਜ਼, ਕਿਉਂਕਿ ਇੱਕ ਮੈਲੋਡੀਅਸ ਵੌਇਸ ਹੈ ਔਰ ਸਾਡਾ ਪੰਜਾਬ ਪ੍ਰਾਊਡ ਨਹੀਂ, ਪੂਰਾ ਵਰਲਡ ਪ੍ਰਾਊਡ ਕਰਦਾ ਹੈ। ਇਸ ਗਾਣੇ ਦਾ ਮੈਂ ਬਹੁਤ ਵੱਡਾ ਪ੍ਰੂਫ ਹਾਂ। ਅਸੀਂ ਯੂ ਐਸ ਏ ਦੇ ਟੂਰ ਤੇ ਸੀ, ਫਿਰੋਜ਼ ਵੀਰ ਯਾਦ ਹੈ ਨਾ, ਯੂਟਾ ਦੇ ਵਿੱਚ ਇਹੀ ਗਾਣਾ ਨੌ ਵਾਰੀ ਕੰਟੀਨਿਊ ਸੁਣਿਆ ਗਿਆ ਬਿਨਾਂ ਬ੍ਰੇਕ ਲਗਾਏ। ਇਹ ਬਹੁਤ ਵੱਡੀ ਗੱਲ ਹੈ, ਇੰਨੀ ਮੁਹੱਬਤ ਲੋਕ ਕਰਦੇ ਨੇ। ਖੁੱਲ੍ਹ ਕੇ ਤਾਲੀਆਂ ਵਜਾ ਦਿਓ ਫਿਰੋਜ਼ ਖਾਨ ਜੀ ਦੇ ਲਈ। ਸੋ ਸਾਡੇ ਵਿੱਚ ਸੀ ਆਈ ਏ ਇੰਸਪੈਕਟਰ ਸੁਰਿੰਦਰ ਕੁਮਾਰ ਜੀ ਵੀ ਤਸ਼ਰੀਫ ਫਰਮਾ ਹੋਏ ਨੇ, ਜੀ ਆਇਆਂ ਨੂੰ। ਔਰ ਜੀਤ ਬਾਬਾ ਬੈਲਜੀਅਮ, ਸਾਡੇ ਵੀਰ ਜੀ, ਉਹਨਾਂ ਦੇ ਫਾਦਰ ਸਾਹਿਬ ਗੁਰਦਿਆਲ ਬਾਬਾ ਜੀ ਬੈਲਜੀਅਮ ਤੋਂ, ਔਰ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਬਲਿਹਾਰ ਮਹਿਮੀ ਜੀ ਔਰ ਸਨੀ ਜੀ।
ਮੈਨੂੰ ਗਾਣਾ ਯਾਦ ਆ ਗਿਆ ਜੈਲੀ ਵੀਰ ਦਾ, ਜਿਹਦੀ ਡੋਲਿਆਂ 'ਚ ਜਾਨ। ਔਰ ਇਹ ਹਰ ਗੀਤ ਨੂੰ ਤੁਸੀਂ ਪਿਆਰ ਕੀਤਾ। ਬਹੁਤ ਸਾਰੇ ਗੀਤ, ਟੌਮ ਐਂਡ ਜੈਰੀ, ਬਹੁਤ ਸਾਰੇ ਸੌਂਗਸ ਜਿਹੜੇ ਨੇ ਇਹਨਾਂ ਨੇ ਗਾਏ ਨੇ ਔਰ ਜਿਨ੍ਹਾਂ ਦੀ ਖੂਬਸੂਰਤ ਹਾਜ਼ਰੀ ਹੋਏਗੀ ਔਰ ਉਸ ਹਾਜ਼ਰੀ ਨੂੰ ਅਸੀਂ ਸਾਰੇ ਬੜੇ ਪਿਆਰ ਨਾਲ, ਬੜੇ ਅਦਬ ਨਾਲ ਸੁਣਾਂਗੇ। ਇੱਕ ਵਾਰੀ ਨੂਰਪੁਰ ਵਾਲਿਓ ਖੁੱਲ ਕੇ ਤਾਲੀ ਵਜਾ ਕੇ ਦੱਸ ਦਿਓ ਤੁਹਾਨੂੰ ਕਿਦਾਂ ਦਾ ਲੱਗ ਰਿਹਾ ਸੁਣ ਕੇ। ਠੀਕ ਹੈ ਜੀ। ਇਹਨਾਂ ਤੋਂ ਬਾਅਦ ਸਾਡੇ ਪਦਮ ਸ਼੍ਰੀ ਰਾਜ ਗਾਇਕ ਜਨਾਬ ਹੰਸ ਰਾਜ ਹੰਸ ਜੀ, ਔਰ ਉਹਨਾਂ ਤੋਂ ਪਹਿਲਾਂ ਜੈਲੀ ਜੀ ਦੀ ਖੂਬਸੂਰਤ ਹਾਜ਼ਰੀ। ਅਸੀਂ ਬੜੇ ਪਿਆਰ ਨਾਲ ਹਰ ਗੀਤ ਨੂੰ ਤੁਸੀਂ ਪਿਆਰ ਕਰਦੇ ਹੋ ਔਰ ਚੰਡੀਗੜ੍ਹ ਤੋਂ ਇਹ ਮੁਹੱਬਤ ਚੱਲ ਕੇ ਆਈ ਹੈ। ਤੁਹਾਨੂੰ ਨੂਰਪੁਰ ਦੇ ਵਿੱਚ ਆਉਣ ਤੇ welcome ਹੈ ਜੀ, ਜੀ ਆਇਆਂ ਨੂੰ। ਔਰ ਇੱਕ ਵਾਰੀ ਤਾਲੀਆਂ ਵਜਾ ਦਿਓ ਜੀ ਜੈਲੀ ਜੀ ਦੇ ਲਈ। ਸੋ ਤੁਹਾਡੀਆਂ ਫਰਮਾਇਸ਼ਾਂ, ਗਾਣੇ ਬਹੁਤ ਤੁਹਾਨੂੰ ਯਾਦ ਆ ਜਾਣੇ ਆਪਣੇ ਆਪ।
Hello hello hello. ਪਰਮ ਸਤਿਕਾਰਯੋਗ ਸਾਡੇ ਵੱਡੇ ਭਾਜੀ ਬੂਟਾ ਮੁਹੰਮਦ ਜੀ, ਉਹਨਾਂ ਦੀ ਜਿੰਨੀ ਵੀ ਸਮੁੱਚੀ ਟੀਮ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਫਾਦਰ ਸਾਹਿਬ ਦੀ ਵਰਸੀ ਤੇ ਇਕੱਤਰ ਹੋਏ ਹੋ। ਤਮਾਮ ਛੋਟੇ ਛੋਟੇ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ, ਸਭ ਨੂੰ ਜੀ ਆਇਆਂ, ਮੋਸਟ welcome. ਕਹਿਣਾ ਭਾਜੀ ਕੁਛ?
ਮੈਂ ਰੁਕਾਵਟ ਕੇ ਲਈ ਖੇਦ, ਕਿਉਂਕਿ ਜੈਲੀ ਕੋਈ ਜਾਣ ਪਹਿਚਾਣ ਦਾ ਮੁਹਤਾਜ ਕਲਾਕਾਰ ਨਹੀਂ ਹੈ। ਪੂਰੇ ਵਿਸ਼ਵ ਦੇ ਵਿੱਚ ਜਾਣਿਆ ਜਾਂਦੇ ਜੈਲੀ ਦੇ ਗਾਣੇ ਜਿਹੜੇ ਤੁਸੀਂ ਸੁਪਰ ਡੁਪਰ ਹਿੱਟ ਸੁਣੇ ਹੈ ਤੇ ਤੁਸੀਂ ਸੁਪਰ ਡੁਪਰ ਹਿੱਟ ਕੀਤੇ ਹੈ। ਇੱਕ ਵਾਰੀ ਜੈਲੀ ਸਾਹਿਬ ਵਾਸਤੇ ਜ਼ੋਰਦਾਰ ਤਾਲੀਆਂ। Very good, very good. ਮੈਂ ਇਸ ਕਰਕੇ ਮਾਈਕ ਲਿਆ ਕਿ ਸਭ ਤੋਂ ਪਹਿਲਾਂ ਤਾਂ ਮੈਂ ਰਿਣੀ ਹਾਂ, ਸ਼ੁਕਰਗੁਜ਼ਾਰ ਹਾਂ ਨਗਰ ਨਿਵਾਸੀਆਂ ਦਾ, ਸਮੂਹ ਨਗਰ ਪੰਚਾਇਤ ਦਾ, ਜਿਹੜੇ ਹਰ ਸਾਲ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੰਦੇ ਆ ਤੇ ਮੇਲਾ ਹੁੰਦਾ। ਤੇ ਫਿਰ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ, ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ। ਜ਼ਿਆਦਾ ਕੁਝ ਨਹੀਂ ਬੋਲਦਾ ਕਿਉਂਕਿ ਮੈਂ ਟਾਈਮ ਮੱਦੇਨਜ਼ਰ ਰੱਖਣਾ, ਮੈਂ ਕਿਹਾ ਸੀ ਮੈਂ ਬੋਲਣਾ ਨਹੀਂ। ਔਰ ਜਿੰਨੇ ਵੀ ਮੇਰੇ ਮਹਿਮਾਨ ਆਏ, ਜਿੰਨੇ ਵੀ ਮੇਰੇ ਭਰਾ ਆਏ ਆ, ਮੈਂ ਸਾਰਿਆਂ ਦਾ ਪੈਰ ਜੋੜ ਕੇ, ਹੱਥ ਜੋੜ ਕੇ ਧੰਨਵਾਦ ਕਰਦਾ। ਤੇ ਜਿਨ੍ਹਾਂ ਦਾ ਮੈਂ ਜ਼ਿਕਰ ਕਰਨ ਲੱਗਿਆ, ਬਹੁਤੇ ਸਤਿਕਾਰਯੋਗ, ਜਿਨ੍ਹਾਂ ਨੂੰ ਪੂਰੀ ਵਿਸ਼ਵ ਦੇ ਵਿੱਚ, ਪੂਰੇ ਦੁਨੀਆ ਦੇ ਵਿੱਚ ਵੱਡੇ ਵੱਡੇ ਅਵਾਰਡ ਦੇ ਨਾਲ ਸਤਿਕਾਰ ਕੀਤਾ ਗਿਆ ਹੈ ਔਰ ਸਾਡਾ ਉਹ ਮਾਣ ਨੇ, ਸਾਡਾ ਉਹ ਫਖਰ ਨੇ, ਪਦਮ ਸ਼੍ਰੀ ਰਾਜ ਗਾਇਕ ਹੰਸ ਰਾਜ ਜੀ ਹੰਸ। ਇੱਕ ਵਾਰੀ ਉਹਨਾਂ ਲਈ ਤਾਲੀਆਂ ਜਰਾ, ਅਜੇ ਤਾਲੀਆਂ ਸਵਾਦ ਨਹੀਂ ਆਇਆ, ਇੱਕ ਵਾਰੀ ਤਾਲੀਆਂ ਵੱਜਣੀਆਂ ਚਾਹੀਦੀਆਂ, ਪਤਾ ਲੱਗੇ ਵੀ ਤੁਸੀਂ ਪਿਆਰ ਕਰਦੇ ਆ। ਜੈਲੀ ਸਾਹਿਬ ਨੇ ਗਾਣਾ ਗਾਉਣਾ ਸੀ, ਮੈਂ ਉਹਨਾਂ ਨੂੰ ਰੁਕਾਵਟ ਲਈ ਥੋੜੀ ਦਿੱਕਤ ਆਈ ਸੀ, ਇਸ ਕਰਕੇ ਮੈਂ ਮੈਂ ਉਹਨਾਂ ਤੋਂ ਗੁਸਤਾਖੀ ਮਾਫੀ। ਮੈਂ ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਜੀ ਹੰਸ ਜੀ ਨੂੰ ਬੇਨਤੀ ਕਰਨਾ, ਗੁਜ਼ਾਰਿਸ਼ ਕਰਦਾ ਕਿ ਮੰਚ ਤੇ ਆ ਕੇ ਸ਼ਰਧਾਂਜਲੀ ਦੇਣਗੇ। ਔਰ ਜੀਤ ਬਾਬਾ ਬੈਲਜੀਅਮ, ਸੋਮ ਥਿੰਦ ਟੀ ਥ੍ਰੀ ਕੰਪਨੀ ਤੋਂ ਨਰਿੰਦਰ ਬੰਗਾ ਸਾਹਿਬ, ਸਾਡੇ ਵੱਡੇ ਭਾਜੀ ਬਾਬਾ ਗੁਰਦਿਆਲ ਜੀ, ਵੀ ਤਾਲੀਆਂ ਵਜਾ ਦਿਓ ਜਰਾ, ਜ਼ੋਰਦਾਰ ਤਾਲੀਆਂ ਵਜਾ ਦਿਓ। ਦੇਸਰਾਜ ਬੰਗਾ ਜੀ, ਆਸ਼ੂ ਜੀ, ਤੇ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ। ਕੋਈ ਜਰਮਨ ਤੋਂ ਮੇਰੇ ਭਰਾ ਮੇਲੇ ਵਾਸਤੇ ਆਏ ਹੈ, ਕੋਈ ਇੰਗਲੈਂਡ ਤੋਂ ਆਏ ਹੈ, ਕੋਈ ਬੈਲਜੀਅਮ ਤੋਂ ਆਏ ਹੈ, ਮੈਂ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸੋ ਮੈਂ ਮਾਈਕ ਹਵਾਲੇ ਕਰਾਂ ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਜੀ ਹੰਸ।
ਸਾਰੀ ਸੰਗਤ ਨੂੰ ਬਾ ਅਦਬ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਪਿੰਡ ਦਾ ਨਾਮ ਹੀ ਬਾ ਕਮਾਲ ਹੈ, ਨੂਰਪੁਰ, ਔਰ ਇਹ ਦੁਨੀਆ ਮਾਲਕ ਦੇ ਨੂਰ ਨਾਲ ਹੀ ਬਣੀ ਹੈ। ਇੱਥੇ ਦੋ ਐਸੀਆਂ ਹਸਤੀਆਂ ਪੈਦਾ ਹੋਈਆਂ, ਸਰਦਾਰ ਮੁਹੰਮਦ ਸਾਹਿਬ, ਗੁਲਜ਼ਾਰ ਮੁਹੰਮਦ, ਸਾਡੇ ਲਈ ਵਾਲਦੈਨ ਦਾ ਹੀ ਵਾਲਦੈਨ ਦਾ ਹੀ ਉਹ ਰੁਤਬਾ ਰੱਖਦੇ ਸਨ, ਔਰ ਉਹਨਾਂ ਦੇ ਫਰਜ਼ੰਦ ਮੁਹੰਮਦ ਬੂਟਾ ਸਾਹਿਬ ਬੜੇ ਅਰਸੇ ਤੋਂ, ਦੇਖੋ ਬੱਚਿਆਂ ਦਾ ਫਰਜ਼ ਵੀ ਹੁੰਦਾ, ਸ਼ਾਗਿਰਦਾਂ ਦਾ ਫਰਜ਼ ਹੁੰਦਾ ਆਪਣੇ ਉਸਤਾਦ ਦਾ ਉਰਸ ਮਨਾਇਆ ਜਾਵੇ, ਉਹਨਾਂ ਨੂੰ ਯਾਦ ਕੀਤਾ ਜਾਵੇ। ਜਿੰਨੀ ਖੂਬਸੂਰਤੀ ਨਾਲ ਇਹਨਾਂ ਨੇ ਬਹੁਤ ਦੇਰ ਤੋਂ ਇਹ ਉਹਨਾਂ ਦੀ ਯਾਦ ਵਿੱਚ ਸੰਗੀਤ ਨਮਾ, ਉਰਸ ਨਮਾ, ਮੇਲਾ ਵੀ ਕਹਿ ਲਓ, ਸ਼ੁਰੂ ਕੀਤਾ ਸੀ, ਉਹ ਡੇ ਬਾਈ ਡੇ ਬੁਲੰਦੀਆਂ ਵੱਲ ਗਿਆ। ਇਸ ਮੇਲੇ ਵਿੱਚ ਹਰ ਸ਼ੋਬੇ ਨਾਲ ਤਾਲੁਕ ਰੱਖਦੀਆਂ ਮੁਅੱਜ਼ਜ਼ ਹਸਤੀਆਂ ਆਉਂਦੀਆਂ ਨੇ, ਕਿਉਂਕਿ ਆਰਟਿਸਟ ਪਿਆਰ ਵੰਡਦਾ ਹੈ, ਉਹਨਾਂ ਕੋਲ ਮੁਹੱਬਤ ਹੀ ਹੁੰਦੀ ਹੈ, ਤੇ ਮੁਹੱਬਤ ਜਿਹੜਾ ਵੰਡਦਾ ਹੈ।